ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ, ਤੁਹਾਨੂੰ ਸ਼ੌਂਕ ਕਰਾਈਏ ਅੱਜ। ਆਪਾਂ ਆਏ ਸੀ ਹੂਟਰ ਸਿਸਟਮ ਲਾਉਣ ਲਈ। ਆਹ ਗੁਰੂ ਘਰ ਲਾਇਆ ਆਪਾਂ ਹੂਟਰ ਸਿਸਟਮ। ਤੱਲਣ ਪਿੰਡ ਪਹੁੰਚੇ ਹੋਏ ਆ ਸਾਬੀ ਭਾਜੀ ਦੇ ਘਰੇ। ਭਾਜੀ ਹੁਣਾਂ ਨੇ ਬੁਲਾਇਆ ਸੀ ਕਿਉਂਕਿ ਇੱਥੇ ਚੋਰੀ ਹੋ ਗਈ ਸੀ ਤੇ ਸਿਸਟਮ ਜਿਹੜਾ ਆਪਾਂ ਇੱਥੇ ਗੁਰੂ ਘਰ ਲਗਾ ਦਿੱਤਾ ਆ ਜੀ। ਤੇ ਭਾਜੀ ਦੇ ਕੋਲ ਆਏ ਸੀ ਇਹੀ, ਤੇ ਮੈਂ ਕਿਹਾ ਭਾਜੀ ਦੇ ਕਬੂਤਰਾਂ ਦਾ ਕਰਦੇ ਆ ਸ਼ੌਂਕ। ਤੇ ਬਹੁਤ ਸੋਹਣੇ ਸੋਹਣੇ ਪਰਿੰਦੇ ਨੇ ਭਾਜੀ ਹੁਣਾਂ ਦੇ ਕੋਲ। ਤੱਲਣ ਪਿੰਡ ਜਲੰਧਰ ਸ਼ਹਿਰ ਦੇ ਬਿਲਕੁਲ ਲਾਗੇ ਆ ਇਹ ਪਿੰਡ ਜੀ। ਤੇ ਭਾਜੀ ਹੁਣੀ ਵਿੱਚ ਹੀ ਨੇ ਜੀ ਖੁੱਡੇ ਦੇ। ਹੋਰ ਭਾਜੀ ਕੀ ਹਾਲ ਚਾਲ ਹੈ ਜੀ? ਠੀਕ ਹੋ?
ਵਧੀਆ ਭਾਜੀ। ਹਾਂਜੀ ਭਾਜੀ।
ਇਹ ਭਾਜੀ ਦੇ ਕਬੂਤਰ ਆ। ਤੇ ਇਹ ਕਬੂਤਰੀਆਂ ਹੀ ਆ ਭਾਜੀ ਸਾਰੀਆਂ?
ਸਾਰੀਆਂ ਕਬੂਤਰੀਆਂ।
ਇਹ ਸਾਰੀਆਂ ਕਬੂਤਰੀਆਂ, ਕਬੂਤਰ ਜਿਹੜੇ ਆ ਦੂਸਰੇ ਖੁੱਡਿਆਂ 'ਚ ਨੇ ਭਾਜੀ ਦੇ। ਤੇ ਮੈਂ ਕਿਹਾ ਆਏ ਆ ਤੇ ਸ਼ੌਂਕ ਕਰਾ ਦਿੰਨੇ ਆ। ਮਰਾ ਦਈਏ ਝਾਤੀ ਜੀ ਮਾੜੀ?
ਮਰਾਓ ਜੀ ਮਰਾਓ।
ਆਹ ਲਓ ਜੀ, ਇਹ ਸਾਰੀਆਂ ਵੱਡੀਆਂ ਕਬੂਤਰੀਆਂ ਨੇ ਬਾਈ ਹੁਣਾਂ ਦੀਆਂ।
ਉਹ ਛੁੱਟਣ ਵਾਲੀਆਂ ਨੇ।
ਅੱਛਾ, ਵਿੱਚ ਉੱਡਣ ਵਾਲੀਆਂ ਵੀ ਨੇ।
ਹਾਂਜੀ ਹਾਂਜੀ।
ਦੇਖੋ ਬਾਈ, ਬਾਹਲੇ ਸੁਨੱਖੇ ਸੋਹਣੇ ਜਾਨਵਰ ਆ। ਇੱਕ ਚੀਜ਼ ਦੱਸ ਦਈਏ ਬਾਈ ਜੀ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਇਹਨਾਂ ਦੇ ਵਿੱਚੋਂ ਜਿਹੜਾ ਸੇਲ ਕੋਈ ਨਹੀਂ ਹੈਗਾ। ਉਰੇ ਆਏ ਸੀ ਹੂਟਰ ਸਿਸਟਮ ਲਗਾਉਣ ਤੇ ਮੈਂ ਕਿਹਾ ਆਪਾਂ ਕਰਾ ਦਿੰਨੇ ਆ ਸ਼ੌਂਕ। ਬਹੁਤ ਸੋਹਣੇ ਪਰਿੰਦੇ ਭਾਜੀ ਹੁਣਾਂ ਦੇ ਕੋਲ, ਤੇ ਇਸੇ ਲਈ ਆਪਾਂ ਦਿਲ ਕੀਤਾ, ਮੈਂ ਕਿਹਾ ਚਲੋ ਪਹਿਲਾਂ ਆਪਣਾ ਇਰਾਦਾ ਨਹੀਂ ਸੀ ਵੀਡੀਓ ਬਣਾਉਣ ਦਾ, ਤੇ ਮੈਂ ਕਿਹਾ ਹੁਣ ਆਪਾਂ ਕਰਾਉਂਦੇ ਆ ਸ਼ੌਂਕ। ਬਹੁਤ ਪੁਰਾਣੇ ਖਿਡਾਰੀ ਨੇ ਆਪਣੇ ਦੁਆਬੇ ਜਲੰਧਰ ਏਰੀਏ ਦੇ। ਤੇ ਇਹ ਕਬੂਤਰੀਆਂ ਭਾਜੀ, ਇੱਕ ਉਹ ਪਰੇ ਚੱਪ ਕਰੈਸ਼ੂ ਕਬੂਤਰੀ ਬੈਠੀ ਆ, ਇਹ ਕਿਹੜੇ ਕਬੂਤਰਾਂ ਚੋਂ ਆ?
ਹਾਂਜੀ। ਇਹ ਭਾਜੀ ਆਪਣਾ ਭਰਾ ਆ ਮੁੰਡਾ ਜੀਤੀ ਰਿਹਾਣਾ ਕਲਾਂ ਤੋਂ।
ਵਿੱਕੀ ਰਿਹਾਣਾ ਕਲਾਂ, ਜੀਤੀ।
ਜੀਤੀ, ਜੀਤੀ ਰਿਹਾਣਾ ਕਲਾਂ। ਉਹ ਜਾਣ ਲੱਗਾ ਬਾਹਰ ਨੂੰ, ਜੋੜਾ ਦੇ ਕੇ ਗਿਆ ਸੀ, ਉਹ ਜੋੜੇ ਦੇ ਪੱਠੇ ਆ ਜੀ।
ਤੇ ਇਹਨਾਂ ਦਾ ਰਿਜ਼ਲਟ ਕੀ ਆ ਇਹਨਾਂ ਦਾ?
ਰਿਜ਼ਲਟ ਜੀ ਉਹ ਜੋੜੇ ਦੇ ਉਹਦਾ ਹੁਸੈਨਪੁਰ ਗੁਰੂ ਜਿੱਤੀ ਸੀ ਪੱਠੀ ਤੇ ਕਪੂਰ ਪਿੰਡ ਜਿੱਤੀ ਸੀ।
ਅੱਛਾ, ਆਹ ਦੇਖੋ ਜੀ, ਉਰੇ ਆ ਗਈ ਚੱਪ ਕਰੈਸ਼ੂ।
ਹਾਂਜੀ। ਤੇ ਉਹ ਇਹਦਾ ਪੇ ਹੈਗਾ ਬੱਗਾ ਸ਼ਾਹ ਅੱਖਾ, ਤੇ ਉਹ ਇੱਕ ਪੱਠਾ ਚੱਪ ਕੱਢਦਾ, ਇੱਕ ਬੱਗਾ ਕੱਢਦਾ ਜੀ।
ਅੱਛਾ, ਮਾਂ ਕਿੱਦਾਂ ਦੀ ਆ?
ਮਾਂ ਵੀ ਬੱਗੀ ਸ਼ਾਹ ਕੀ ਆ ਜੀ।
ਅੱਛਾ, ਤੇ ਇਹ ਚੱਪ ਕੱਢ ਦਿੰਦੇ ਆ।
ਉਹ ਹਰੇਕ ਝੋਲੀ 'ਚ ਇੱਕ ਚੱਪ ਜਾਂ ਚੀਨਾ ਕੱਢਦਾ ਜੀ।
ਠੀਕ ਆ, ਠੀਕ ਆ। ਘਰਾਂ ਕਿੰਨਾ ਕੁ ਉੱਡਦੇ ਆ ਇਹ?
ਘਰੇ ਉੱਡਦੇ ਤੇ 7-8 ਘੰਟੇ ਜੀ।
ਠੀਕ ਆ ਜੀ, ਘਰੇ ਵੀ 7-8 ਘੰਟੇ ਲਾ ਦਿੰਦੇ ਆ ਇਹ, ਹੈਂ।
ਹਾਂਜੀ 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 ਹਾਂਜੀ।
ਸੋਹਣੇ ਕਬੂਤਰ ਆ ਬਾਈ।
ਆਹ ਜਿਹੜੀ ਕਬੂਤਰੀ ਜਾਲੀਆਂ ਚੁੰਬੜੀ ਆ ਜੀ, ਆਹ ਲਾਲ ਚੀਨੀ, ਇਹ ਨੰਗਲ ਸਰਾਲੇ ਆਪਣੀ 172 ਕਬੂਤਰਾਂ 'ਚ ਤੀਜੇ ਨੰਬਰ ਤੇ ਰਹੀ ਸੀ।
ਹਾਂਜੀ ਹਾਂਜੀ। ਆਹ ਜਿਹੜੀ ਬਈ ਲਾਲ ਚੀਨੀ ਤੁਸੀਂ ਦੇਖਦੇ ਹੋ ਖੱਟੀਆਂ ਦੀ,
ਹਾਂਜੀ, 172 ਕਬੂਤਰ ਉੱਡੇ ਸੀ, ਤੀਜੇ ਨੰਬਰ ਤੇ ਸੀ।
ਇਹ ਤੀਜਾ ਨੰਬਰ ਇਹ ਕਬੂਤਰੀ ਨੇ ਬਣਾਇਆ ਬਾਈ।
ਤੇ ਪਹਿਲਾਂ ਵੀ ਆਪਣਾ ਸੀ, ਆਪਾਂ ਸਾਵੀਂ ਨਹੀਂ ਕੀਤੀ ਸੀ ਕਿਸੇ ਨੇ।
ਸਹੀ ਹੈ, ਸਹੀ ਆ,
ਤੇ ਕਾਫੀ ਕਬੂਤਰ ਵਿੱਚ ਜਿਹੜੇ ਬਾਜ਼ੀਆਂ ਉੱਡ ਚੁੱਕੇ ਆ ਜੀ।
ਸਹੀ ਹੈ, ਸਹੀ ਹੈ ਜੀ। ਇਹ ਦੇਖੋ ਬਾਈ, ਇਹ ਕੁਝ ਬੈਠੀਆਂ ਲਾਈਨ ਦੇ ਵਿੱਚ ਹੀ। ਭਾਈ ਉਹ ਇੱਕ ਲਾਲ ਚੀਨੀ ਤੇ ਫੜ ਕੇ ਦਿਖਾਇਓ, ਆਹ ਵਿੱਚ ਬੈਠੀ ਆ ਨਾ ਬਾਹਲੀ ਸੁਨੱਖੀ ਜਿਹੀ।
ਉਹ ਚੱਪ ਦੇ ਲੱਗ ਗਈ ਆ, ਉਹ ਕਾਲੀ ਚੀਨੀ ਲਾਲ ਚੀਨੀ ਜੀ ਆ।
ਲਾਲ ਚੀਨੀ ਜਿਹਦੇ ਉੱਪਰ ਜੀਰੀ ਆ ਜਿਹੜੀ ਖੱਟੀਆਂ ਦੀ ਆ।
ਜੀਰੀ ਜੀ, ਹਾਂ ਜੀਰੀ ਜੀ, ਹਾਂ। ਆ ਲਓ ਬਾਈ, ਤੁਹਾਨੂੰ ਸ਼ੌਂਕ ਕਰਾਉਂਦੇ ਆ ਕਬੂਤਰੀ ਦਾ। ਬਾਹਲੀ ਸੋਹਣੀ ਆ ਕਬੂਤਰੀ ਇਹ ਵੀ, ਖੱਟੀਆਂ ਅੱਖਾਂ ਨੇ ਕਬੂਤਰੀ ਦੀਆਂ। ਇਹ ਲਾਲ ਚੀਨਿਆਂ ਦੀ ਆ?
ਨਹੀਂ, ਇਹਦਾ ਪੇ ਵੀ ਬੱਗਾ ਹੀ ਆ ਜੀ।
ਅੱਛਾ, ਮਾਂ ਇਹਦੀ ਕਾਲੀ ਚੀਨੀ ਹੈਗੀ ਸੀ।
ਮਾਂ ਕਾਲੀ ਚੀਨੀ ਸੀਗੀ ਜੀ। ਹਾਂਜੀ ਹਾਂਜੀ।
ਆਹ ਦੇਖੋ ਬਾਈ, ਕਬੂਤਰੀ ਬਾਹਲੀ ਸੁਨੱਖੀ ਆ।
ਤੇ ਇਹ ਵੈਸੇ ਹੁਣ ਬੱਚਿਆਂ ਵਾਲੀ ਆ।
ਅੱਛਾ,
ਹਾਂਜੀ ਹਾਂਜੀ। ਤੇ ਇਹ ਕਬੂਤਰ ਵੈਸੇ ਜਿਹੜਾ ਜਦੋਂ ਆਪਾਂ ਘਰ ਦੀਆਂ ਬਾਜ਼ੀਆਂ ਉਡਾਉਂਦੇ ਸੀ, ਇਹ ਉਹ ਨਸਲ ਚੱਲੀ ਆਉਂਦੀ ਆ ਜੀ।
ਹਾਂਜੀ, ਉਹ ਨਸਲ ਆ ਇਹ ਹੈ।
ਹਾਂਜੀ ਹਾਂਜੀ। ਇਹਦੀ ਮਾਂ ਜਿੱਦਾਂ ਕਹਿ ਲਓ ਵੀ ਇਹਦੀ ਜਿਹੜੀ ਮਾਂ ਦੀ ਮਾਂ ਸੀ, ਟੇਕ ਭਾਜੀ ਨੇ ਆਪਾਂ ਨੂੰ ਗਿਫਟ ਕੀਤੀ ਸੀ, ਉਹ ਰੱਤੀ ਸੀਗੀ।
ਠੀਕ ਆ। ਅੱਛਾ, ਹੌਲੀ ਹੌਲੀ ਅੱਗੇ ਤੋਂ ਅੱਗੇ ਚੇਂਜ ਹੁੰਦੀ ਗਈ ਥੋੜ੍ਹੀ ਬਹੁਤ ਬਰੀਡ।
ਤੇ ਇਹਦੀ ਫਿਰ ਗਾਂਹ ਮਾਂ ਲਾਲ ਚੀਨੀ। ਹਾਂਜੀ ਹਾਂਜੀ ਹਾਂਜੀ
ਨੋਕਾਂ ਵੀ ਇਹਨਾਂ ਦੀਆਂ ਛੋਟੀ ਛੋਟੀਆਂ ਹਨਾ ਜੀ।
ਹਾਂਜੀ ਹਾਂਜੀ।
ਬਹੁਤ ਵਧੀਆ ਜੀ।
ਤੇ ਇਹਦਾ ਭਰਾ ਉਹਦਾ ਆਪਾਂ ਛੱਡਿਆ ਸੀ ਬਡਲੇ ਬਾਜੀ ਤੇ ਪਿਛਲੇ ਸਾਲ, ਉਹ ਪੰਜਵਾਂ ਹਰ ਗਿਆ ਸੀਗਾ ਜੀ।
ਹਾਂਜੀ ਹਾਂਜੀ, ਪੰਜਵਾਂ ਹਾਰ ਗਿਆ ਹੈਗਾ।
ਤੇ ਐਤਕੀ ਆਪਣਾ ਉੱਥੇ ਬਡਲੇ ਫਸਟ ਰਿਹਾ ਕਬੂਤਰ।
ਬਿਲਕੁਲ ਬਿਲਕੁਲ ਜੀ।
ਹਾਂਜੀ ਤੇ
ਤੇ ਇਹ ਜਿਹੜੀਆਂ ਸਾਰੀਆਂ ਪੁਰਾਣੀਆਂ ਬਰੀਡਾਂ ਹੀ ਆ ਭਾਜੀ, ਇੱਧਰੋਂ 3 ਨੰਬਰ ਤੇ ਕਬੂਤਰੀ ਬੈਠੀ ਖੱਟੀਆਂ ਦੀ।
ਹਾਂਜੀ ਹਾਂਜੀ। ਇਹ ਆਪਾਂ ਜੀ ਮੁੰਦੀ ਵਾਲੇ ਵੱਜਦੇ ਆ ਜੀ। ਇਹਨਾਂ ਦਾ ਭਰਾ ਮੁੰਦੀ ਜਿੱਤਿਆ ਸੀ ਬਡਾਲੇ ਮਾਹੀ ਫਸਟ।
ਅੱਛਾ
ਹਾਂਜੀ। ਤੇ
ਭਾਜੀ, ਜਿੱਦਾਂ ਮੀਰਾ ਕਬੂਤਰ ਨਹੀਂ ਹੁੰਦੇ ਚਪਟੇ ਸਿਰ ਵਾਲੇ, ਉਵੇਂ ਆ।
ਹਾਂਜੀ ਹਾਂਜੀ।
ਜਾਂ ਕਹਿ ਲਓ ਕਾਕੇ ਕਿਲੇ ਵਾਲੇ ਜਿਹੜੇ ਜਿਹੜੇ ਕਬੂਤਰ ਆ, ਉਹਨਾਂ ਦੀ ਮਤਲਬ ਇਹਨਾਂ 'ਚ ਦਿੱਖ ਪੈਂਦੀ ਆ ਇਹਨਾਂ ਦੇ ਵਿੱਚ।
ਇਹਦਾ ਪੇਜ ਹੀ ਆਪਾਂ ਨੂੰ ਦਿੱਤਾ ਸੀ ਹੈਪੀ ਸਿੰਗੜੀ ਵਾਲੇ ਨੇ, ਤੇ ਉਹ ਸੀਗਾ ਇਹ ਸਾਈਂ ਵਾਲੇ ਕਬੂਤਰਾਂ ਦਾ ਪੱਠਾ ਸੀ।
ਠੀਕ ਆ ਜੀ। ਬਸ ਉਹੀ ਆ ਜਾਂਦੇ ਨਾ ਘੁੰਮ ਫਿਰ ਕੇ ਵਿੱਚ ਹੀ ਹਨਾ, ਪੂਰੀ ਦਿੱਖ ਉਹੀ ਬਣਾਉਂਦੇ ਆ।
ਹਾਂਜੀ ਹਾਂਜੀ। ਤੇ ਮਾਂ ਆਪਣੇ ਘਰ ਦੀ ਸੀਗੀ, ਤਾਂ ਇੱਥੇ ਹੀ ਇਹਦੀ ਮਾਂ ਵੀ। ਇਹ ਆਪਾਂ ਤਿੰਨ ਚਾਰ ਭੈਣ ਭਰਾ ਛੱਡੇ ਜਦੋਂ ਤਕਰੀਬਨ ਸਾਰੇ ਜਿੱਤੇ ਆ ਜੀ।
ਸਹੀ ਆ, ਬਹੁਤ ਸੋਹਣਾ ਆ, ਮਤਲਬ ਵਜੂਦ ਹੀ ਇਹਦਾ ਬਹੁਤ ਸੋਹਣਾ ਆ, ਪਰ ਵੀ ਬਹੁਤ ਵਧੀਆ।
ਹਾਂਜੀ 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 ਹਾਂਜੀ। ਤੇ ਇਹਦਾ ਭਰਾ ਮੁੰਦੀ ਜਿੱਤਿਆ ਸੀਗਾ ਉੱਥੇ ਬਡਾਲੇ ਮਾਹੀ, ਤੇ ਫੇਰ ਇਹਨਾਂ ਨੇ ਮੁੰਦੀ ਵਾਲੇ ਰੱਖਤਾ ਜੀ ਨਾਂ।
ਹਾਂ, ਆਹ ਦੇਖੋ ਬਾਈ, ਇਹ ਨਾ ਇੱਕ ਦੇਖੀ ਹੁੰਦੀ ਆ ਕਬੂਤਰਾਂ ਦੀ, ਹੌਲੀ ਹੌਲੀ ਕਬੂਤਰਾਂ 'ਚ ਰਹਿ ਕੇ ਬੰਦਾ ਫਿਰ ਨਾ ਪਹਿਚਾਨਣ ਲੱਗ ਜਾਂਦਾ।
ਹਾਂਜੀ।
ਇਹ ਬੈਠੀ ਆ ਸਾਹਮਣੇ ਕਬੂਤਰੀ ਇਹ ਵੀ। ਕਿੰਨੇ ਕੁ ਬੱਚੇ ਭਾਜੀ ਐਰਕਾ ਬਣਾ ਲਏ ਆ?
ਐਤਕੀ 50 ਕੁ ਬੱਚੇ ਕਢਾਏ ਸੀਗੇ ਜੀ।
50 ਕੁ ਬੱਚੇ ਬਣਾਏ ਆ। ਹੈਂ,
ਹਾਂਜੀ ਹਾਂਜੀ, 50 ਕੁ ਬਣਾਏ। ਹੁਣ ਬਾਜ਼ੀਆਂ ਵੀ ਥੋੜ੍ਹੀਆਂ ਛੱਡੀ ਦੀਆਂ, ਜ਼ਿਆਦਾ ਕਬੂਤਰ ਆਪਾਂ ਨਾ ਸੁੱਖ ਨੂੰ ਦੇਤੇ ਰਾਣੀਪੁਰ ਵਾਲੇ ਨੂੰ, ਤੇ ਉੱਥੋਂ ਜ਼ਿਆਦਾ ਛੱਡੀ ਦੀਆਂ।
ਸਹੀ ਆ ਸਹੀ ਆ। ਠੀਕ ਆ ਠੀਕ ਆ
ਮੇਰੇ ਨਾਲ ਦੇ ਮੁੰਡੇ ਸਾਰੇ ਬਾਹਰ ਚਲ ਗਏ, ਹੁਣ ਇੰਨਾ ਟਾਈਮ ਵੀ ਨਹੀਂ ਲੱਗਦਾ।
ਠੀਕ ਆ। ਬੈਰੀ ਤਾਂ ਨਹੀਂ ਪੈਂਦੀ ਜੀ ਜ਼ਿਆਦਾ?
ਵੈਰੀ ਹੁਣ ਤਾਂ ਕੱਢੀ ਹੀ ਨਹੀਂ, ਉਦੋਂ ਨੂੰ ਕੱਢਾਂਗੇ ਅਪ੍ਰੈਲ 'ਚ ਜੀ।
ਅੱਛਾ, ਤੇ ਜ਼ਿਆਦਾ ਪੈਂਦੀ ਤਾਂ ਨਹੀਂ ਤੁਹਾਡੇ ਇੱਥੇ?
ਬਹੁਤ ਪੈਂਦੀ ਆ ਜੀ, ਬਹੁਤ ਪੈਂਦੀ ਆ।
ਬਹੁਤ ਪੈਂਦੀ ਆ। ਉਹੀ ਅੱਧੇ ਕਬੂਤਰ ਤੇ ਚੰਗੇ ਜਿਹੜੇ ਹੁੰਦੇ ਉਹ ਬੈਰੀ ਲੈ ਜਾਂਦੀ ਆ ਸਾਡੇ।
ਕਈ ਵਾਰ ਤਾਂ ਗੇੜਿਆਂ ਵਾਲੇ ਦਿਨ ਛੱਡਿਓ ਵੈਰੀ ਲੈ ਜਾਂਦੀ ਆ ਜੀ।
ਸਹੀ ਗੱਲ ਆ ਬਿਲਕੁਲ ਜੀ। ਬੰਦਾ ਉਹੀ ਆ ਦੁਆਵਾਂ ਹੀ ਕਰਦਾ ਰਹਿੰਦਾ ਵੀ ਕਿਤੇ ਬਹਿਰੀ ਨਾ ਲੈ ਜਾਵੇ, ਬਹਿਰੀ ਨਾ ਲੈ ਜਾਵੇ, ਜਿਹੜੇ ਡਾਏ ਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਇਹੀ ਚੱਕਰਾਂ ਦੇ ਵਿੱਚ ਸਾਰਾ ਦਿਨ ਲੰਘ ਜਾਂਦਾ ਫਿਰ।
ਜਾਣੀ ਇਹ ਦੋ ਤਿੰਨ ਨਸਲਾਂ ਤੋਂ ਹੀ ਜ਼ਿਆਦਾ ਬਰੀਡ ਬਣੀ ਆ ਸਾਡੀ।
ਸਹੀ ਆ।
ਆਹ ਕਬੂਤਰੀ ਦੀ ਜ਼ਿਆਦਾ ਬਰੀਡ ਆ ਉੱਦਾਂ ਜੀ। ਆਹ ਕਬੂਤਰੀ ਆ ਜਿਹੜੀ ਹੁਣ ਇਹ ਆਂਡੇ ਨਹੀਂ ਧਰਾਉਂਦੀ।
ਅੱਛਾ,
ਤੇ ਇਹ ਕਬੂਤਰੀ ਆਪ ਵੀ ਉਹਦਾ ਦੋ ਬਾਜ਼ੀਆਂ ਜਿੱਤੀ ਹੋਆ ਜੀ। ਪਹਿਲਾਂ ਸਾਨੀ ਜਿੱਤੀ ਸੀਗੀ।
ਅੱਖ 'ਚ ਟੀਰ ਆ ਇਹਦੇ ਹੈਂ।
ਜਦੋਂ ਬਾਜੀ ਉੱਡਦੀ ਹੁੰਦੀਆਂ ਸੀ ਇਹ ਜੀ, ਤੇ ਇਹ ਕਾਲੀਆਂ ਦੀ ਸੀਗੀ ਉਦੋਂ ਜੀ।
ਅੱਛਾ।
ਹੌਲੀ ਹੌਲੀ ਇਹ ਖੱਟੀਆਂ ਕਰ ਗਈ ਜਿੱਦਾਂ ਆਪ ਹੀ ਕਰ ਚੱਲੀ ਆ।
ਖੱਟੀਆਂ ਕਰ ਗਈ। ਆਹ ਦੇਖ ਲਓ ਬਈ, ਕਾਲੀਆਂ ਤੋਂ ਖੱਟੀਆਂ ਬਣ ਗਈਆਂ, ਨੋਕਾਂ ਵੀ ਚੇਂਜ ਕਰ ਜਾਂਦੇ ਆ ਬਾਈ।
ਹਾਂਜੀ।
ਆਪਾਂ ਇਹ ਰਿਐਲਿਟੀ ਦੇਖੀ ਹੋਈ ਆ, ਨੋਕਾਂ ਚੇਂਜ ਕਰਦੇ ਕਬੂਤਰ ਭਾਜੀ।
ਤੇ ਇਹ ਪਹਿਲੀ ਬਾਜੀ ਉੱਡੀ ਸੀਗੀ ਸਾਨੀ, ਤੇ ਦੂਜੀ ਬਾਜੀ ਉਸੇ ਸਾਲ ਉੱਡੀ ਸੀ ਜਗਤਪੁਰ।
ਸਾਨੀ। ਜਗਤਪੁਰ।
ਹਾਂਜੀ, ਇਹ ਦੋਏ ਥਾਂ ਫਿਰ ਜਗਤਪੁਰ ਸਾਵੀਂ ਹੋਈ ਸੀ, ਸਾਨੀ ਤਾਂ ਫਿਰ ਸਭ ਤੋਂ ਵੱਧ ਉੱਡੀ ਸੀਗੀ।
ਸਹੀ ਆ।
ਤੇ ਇਹਦੇ ਧੀਆਂ ਪੁੱਤ ਜੀ ਜਿੱਦਾਂ ਆਪਣੇ ਕੋਲ ਤਕਰੀਬਨ ਜਿੱਤੇ ਆ ਜੀ।
ਠੀਕ ਆ।
ਇਹਦੀ ਧੀ ਮੁੜ ਕੇ ਸੋਹਣੇ ਵੀ ਜਿੱਤੀ, ਇਹਦੀ ਮਾਂ ਕਦੋਲੇ ਵੀ ਜਿੱਤੀ, ਇਹਦੀ ਮਾਂ ਦੀ ਭੈਣ ਮੋਹਰਾਂ ਵਾਲੀ ਵੀ ਜਿੱਤੀ 2012 ਚ।
ਹਾਂ ਹਾਂ। ਸਹੀ ਆ। ਠੀਕ ਆ।
ਇਹ ਪੁਰਾਣੀ ਬਰੀਡ ਆ ਜੀ, ਸਭ ਤੋਂ ਪੁਰਾਣੀ ਬਰੀਡ ਇਹ ਆ ਜੀ।
ਇਹੀ ਸਾਰਿਆਂ ਦੇ ਜ਼ਿਆਦਾ ਪਰ। ਇਹ ਉੱਦਾਂ ਕਿਹੜੀ ਨਸਲ ਹੋਊਗੀ?
ਇਹ ਮਾਂ ਵਾਲੇ ਪਾਸਿਓਂ ਜੀ ਇਹ ਆਏ ਆ ਜੀ ਆਪਣੇ ਕੋਲ ਟੇਕ ਭਾਜੀ ਕੋਲੋਂ, ਤੇ ਪੇ ਵਾਲੇ ਪਾਸਿਓਂ ਆਏ ਸੀਗੇ ਜੀ ਨਿਰਵੈਰ ਮੁੰਡਾ ਬਘਾਣੇ ਤੋਂ।
ਠੀਕ ਆ। ਆ ਬਗਾਣੇ ਵਾਲਾ ਨਿਰਵੈਰ ਬਾਈ।
ਹਾਂਜੀ, ਬਗਲਾਂ ਵਾਲੇ ਉਹਦੇ ਵੱਜਦੇ ਸੀਗੇ।
ਠੀਕ ਆ।
ਇਹ ਬਗਲਾਂ ਵਾਲੇ ਦੀ ਸਿੱਧੀ ਧੀ ਆ ਜੀ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ। ਇਹਦੀਆਂ ਗਾਂਹ ਫਿਰ ਧੀਆਂ ਵੀ ਜਿੱਤੀਆਂ, ਧੀਆਂ ਦੀਆਂ ਧੀਆਂ ਜਿਹੜੀਆਂ ਐਤਕੀ ਉੱਥੇ ਨੰਗਲ ਸਰਹਾਲੇ ਪਿਛਲੇ ਸਾਲ ਜਿੱਤੀਆਂ ਸੀਗੀਆਂ ਦੋਨੇ ਹੀ, ਉਹ ਇਹਦੀ ਧੀ ਦੀਆਂ ਧੀਆਂ ਸੀ ਦੋਨੇ ਹੀ, ਫਸਟ ਵੀ ਤੇ ਥਰਡ ਵੀ।
ਹਾਂ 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 ਹਾਂ। ਹਾਂਜੀ ਹਾਂਜੀ। ਠੀਕ ਆ ਜੀ। ਸਹੀ ਆ।
172 ਕਬੂਤਰ ਉੱਡੇ ਸੀ।
ਹਾਂਜੀ ਹਾਂਜੀ।
ਉਹ ਜਿਹੜੀ ਫਸਟ ਆਈ ਸੀ ਉਹ ਆਪਾਂ ਸੁੱਖ ਨੂੰ ਦੇ ਦਿੱਤੀ, ਤੇ ਜਿਹੜੀ ਤੀਜੇ ਨੰਬਰ ਤੇ ਰਹੀ ਸੀ ਉਹ ਆਪਣੇ ਕੋਲ ਹੀ ਆ ਜੀ, ਉਹਦੇ ਬਣਾਏ ਬੱਚੇ ਆ ਜੀ।
ਠੀਕ ਆ ਜੀ। ਸਹੀ ਆ। ਆਹ ਦੇਖੋ ਬਾਈ, ਸਾਬੀ ਭਾਜੀ ਤਲਣ ਵਾਲਿਆਂ ਦਾ ਸ਼ੌਂਕ, ਕਬੂਤਰ ਨਗੀਨੇ ਆ ਇੱਕ ਤੋਂ ਇੱਕ, ਕਬੂਤਰੀਆਂ ਹੀ ਆ ਲਗਭਗ ਸਾਰੀਆਂ ਹੀ ਜਿੰਨੀਆਂ ਵੀ ਆ। ਭਾਜੀ ਜਿਹੜੇ ਵਿੱਚ ਚਿੱਟੀਆਂ ਦੇ ਆ ਤੁਹਾਡੇ, ਇਹ ਕਿਹੜੇ ਆ?
ਇਹ ਵੀ ਆਹ ਦੇਖੋ ਜੀ, ਤੁਹਾਨੂੰ ਹੁਣ ਦੱਸਦਾ ਜੀ ਐਤਕੀ ਜਿਹੜੇ ਛੱਡਣੇ ਆ ਇਹ ਆ ਜਿਹੜੀ ਤੁਹਾਨੂੰ ਮੈਂ ਪੁਰਾਣੀ ਕਬੂਤਰੀ ਦਿਖਾਲੀ ਆ ਜੀ, ਉਹਦੇ ਪੁੱਤ ਦੀ ਧੀ ਆ ਜੀ।
ਹਾਂਜੀ। ਆਹ ਲਓ ਬਾਈ।
ਹਾਂ, ਇਹ ਉਹਦੇ ਪੁੱਤ ਦੀ ਧੀ ਆ, ਇਹਦਾ ਪੇ ਕਾਲੀ ਚਿੱਟੀ ਦਾ ਆ ਜੀ।
ਸਹੀ ਹੈ ਜੀ।
ਹਾਂਜੀ, ਜਾਣੀ ਏਸੀ ਕਬੂਤਰੀ ਦੇ ਧੀਆਂ ਪੁੱਤ ਸਾਰੇ ਆਪਾਂ ਬੱਚਿਆਂ ਨੂੰ ਪਾਏ ਆ, ਜਿਹੜੀ ਪਹਿਲਾਂ ਦਿਖਾਈ ਤੁਹਾਨੂੰ, ਉਹੀ ਜਗ੍ਹਾ ਛੱਡਦੇ ਆ।
ਸਹੀ ਆ।
ਇਹ ਐਤਕੀ ਹੁਣ ਛੱਡਣੀ ਕਬੂਤਰੀ ਗਾਂਹ ਇਹ।
ਠੀਕ ਆ ਜੀ।
ਹਾਂਜੀ, ਇਹ ਐਤਕੀ ਦੀ ਪੱਠੀ ਆ ਤੇ ਇਹ ਵਧੀਆ ਉੱਡਦੇ ਆ ਜੀ।
ਆਹ ਦੇਖੋ ਘਰੇ ਵੀ ਚੰਗੀ ਉਡਾ ਰਹੇ ਨਾ।
ਹਾਂਜੀ, ਘਰੇ ਵੀ ਉੱਡ ਜਾਂਦੇ ਆ ਜੀ, 40 ਕੁ ਡਿਗਰੀ ਦੇ ਵਿੱਚ ਉੱਡ ਜਾਂਦੇ 3-4 ਵਜੇ ਤੱਕ ਜੀ।
ਸਹੀ ਹੈ, ਸਹੀ ਹੈ। ਬੜਾ ਹੁੰਦਾ 40 ਡਿਗਰੀ ਬਹੁਤ ਹੁੰਦਾ ਟੈਂਪਰੇਚਰ।
ਘਰ ਦੀਆਂ ਬਾਜ਼ੀਆਂ 'ਚ ਵੀ ਉੱਡ ਜਾਂਦੇ ਆ। ਨਹੀਂ, ਘਰ ਦੀਆਂ ਬਾਜ਼ੀਆਂ 'ਚ ਆਪਣੇ ਉੱਡਦੇ ਰਹੇ ਜੀ।
ਸਹੀ ਹੈ, ਸਹੀ ਆ।
ਹਾਂਜੀ ਹਾਂਜੀ, ਘਰ ਦੀਆਂ ਬਾਜ਼ੀਆਂ 'ਚ ਆਪਾਂ ਪਹਿਲਾਂ ਉਡਾਉਂਦੇ ਰਹੇ ਆ। ਇਹ ਨਸਲ ਘਰੇ ਉੱਡਦੀ ਰਹੀ ਆਪਣੇ ਬਹੁਤ ਜੀ।
ਹਾਂ ਹਾਂ। ਸਹੀ ਹੈ, ਸਹੀ ਆ।
ਹਾਂਜੀ,
ਤੇ ਇਹ ਜਿਹੜੇ ਤੁਹਾਡੇ ਕਬੂਤਰ ਹੈ, ਤੁਰਦੇ ਤੁਰਦੇ ਤਾਂ ਨਹੀਂ ਜ਼ਿਆਦਾ ਹੈਗੇ?
ਤੁਰ ਜਾਂਦੇ ਆ ਜੀ, ਤੁਰ ਵੀ ਜਾਂਦੇ ਆ ਜੀ, ਰੁਕ ਵੀ ਜਾਂਦੇ।
ਅੱਛਾ।
ਉਹੀ ਜਿੱਦਣ ਕੋਈ ਮਾੜਾ ਖੇਡ 'ਚ ਫਰਕ ਪੈ ਜਾਏ,
ਇਹ ਖੇਡ ਦਾ ਹਿਸਾਬ ਕਿਤਾਬ ਹੀ ਲੱਗ ਜਾਂਦਾ।
ਕਬੂਤਰ ਔਖਾ ਹੋ ਕੇ ਭੱਜ ਜਾਂਦਾ ਜੀ, ਚੰਗੀ ਨਸਲ ਦਾ ਵੀ ਕਈ ਵਾਰ ਔਖਾ ਹੋ ਕੇ ਭੱਜ ਜਾਂਦਾ।
ਸਹੀ ਗੱਲ ਹੈ, ਇਹ ਤਾਂ ਹੈ ਆ ਭਾਜੀ।
ਹਾਂਜੀ
ਜੇ ਕਬੂਤਰ ਚੰਗਾ ਸੰਭਲਿਆ, ਅੰਦਰੋਂ ਤੰਦਰੁਸਤ ਹੋਏ ਤਾਂ ਫਿਰ ਉੱਡੀ ਜਾਂਦਾ ਹੈ ਨਾ ਜੀ।
ਹਾਂਜੀ ਹਾਂਜੀ।
ਦੇਖੋ।
ਤੇ ਕਈ ਵਾਰੀ ਜਿਹਨੇ ਭੱਜਣਾ, ਕਈ ਵਾਰ ਤਾਂ ਜਿਹੜੇ ਨਸਲ ਪੱਖੋਂ ਭੱਜਦੇ ਸਵੇਰੇ ਭੱਜ ਜਾਂਦੇ ਆ, ਜਿਹੜੇ ਬਾਅਦ 'ਚ ਸਾਰਾ ਦਿਨ ਉੱਡ ਕੇ ਸ਼ਾਮ ਨੂੰ ਭੱਜਦੇ ਆ, ਉਹ ਤਾਂ ਫਿਰ ਆਪਣੀ ਸਾਂਭ ਦੇ ਵਿੱਚ ਕੋਈ ਉੱਪਰ ਥੱਲੇ ਜਦੋਂ ਹੋ ਜਾਂਦਾ ਨਾ, ਕਬੂਤਰ ਔਖਾ ਹੋ ਜਾਂਦਾ ਤੇ ਫਿਰ ਭੱਜਦਾ ਔਖਾ ਹੋ ਕੇ ਭੱਜਦਾ।
ਸਹੀ ਆ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹਾਂਜੀ। ਹਾਂ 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 ਹਾਂ।
ਤੇ ਆਪਣੇ ਆਹ ਜਿਹੜੇ ਕਬੂਤਰ ਆਪਣੇ ਕੋਲ ਸੋਢੀ ਭਾਜੀ ਵਾਲੇ ਆ, ਆਹ ਸ਼ਾਹ ਕਿਸ ਨੂੰ ਮੈਂ ਦਿਖਾ ਲਾਂ,
ਤੇਜ਼ ਬਹੁਤ ਆ, ਹੱਥ ਨਹੀਂ ਲਾਉਣ ਦਿੰਦੇ।
ਉਹ ਕਦੀ ਫੜੇ ਨਹੀਂ
ਹਾਂ, ਐਨ ਫੜ ਫੜਾਉਂਦੇ ਆ ਪੂਰੇ।
ਆ। ਤਾਂ ਆਹ ਐਤਕੀ ਦੀ ਪੱਠੀ ਆ ਜੀ ਇਹ। ਉੱਦਾਂ ਇਹ ਭਾਜੀ ਕੋ ਘੱਕੀ ਵਾਲੇ ਕਬੂਤਰ ਸੀਗੇ ਮੀਰਾਬਾਂ ਚੋਂ, ਉਹਨਾਂ ਦੀ ਬਲੱਡ ਲਾਈਨ ਆ ਜੀ ਇਹ।
ਸ਼ਾਹ ਕੀ ਆ। ਹਾਂਜੀ। ਸਹੀ ਆ।
ਜਾਣੀ ਇਹਦੇ ਮਾਂ ਤੇ ਪਿਓ ਆਪਣੇ ਨੂੰ ਦਿੱਤੇ ਸੀ ਸੋਢੀ ਭਾਜੀ ਨੇ, ਲੈਪੋ ਵਾਲਿਆਂ ਨੇ।
ਹਾਂ ਹਾਂ। ਸਹੀ ਆ, ਸਹੀ ਆ।
ਤੇ ਉਹ ਆਪਣੇ ਕੋਲ ਮੈਂ ਜੋੜਾ ਮੋੜ ਆਂਦਾ ਤੇ ਇੱਕ ਧੀ ਆਪਾਂ ਰੱਖ ਲਈ ਸੀ ਤੇ ਉਹ ਧੀ ਦੀਆਂ ਗਾਂਹ ਧੀਆਂ ਆ ਇਹ।
ਠੀਕ ਹੈ। ਸਹੀ ਹੈ, ਸਹੀ ਆ।
ਇਹ ਘਰੇ ਬਹੁਤ ਜ਼ਿਆਦਾ ਉੱਡਦੇ ਆ ਜੀ।
ਅੱਛਾ, ਘਰੇ ਬਹੁਤ ਜ਼ਿਆਦਾ ਉੜਦੇ ਹੈਂ।
ਹਾਂਜੀ, ਬਹੁਤ ਜ਼ਿਆਦਾ ਉੱਡਦੇ ਆ ਜੀ। ਕਈ ਵਾਰ ਬਾਹਰ ਬਾਜੀ ਮੁੱਕ ਜਾਂਦੀ ਆ ਤੇ ਘਰੇ ਉੱਡਦੇ ਹੁੰਦੇ ਆ ਜੀ।
ਆਹ ਜਿਹੜੇ ਸ਼ਾਹ ਖੇ।
ਹਾਂਜੀ, ਆਹ ਜਿਹੜੇ ਆ ਜੀ, ਇਹ ਬਹੁਤ ਜ਼ਿਆਦਾ ਉੱਡਦੇ ਆ।
ਸਹੀ ਆ। ਪੰਜੇ ਦਿਖਾਇਓ ਇਹਦੇ। ਹਾਂ, ਮੁੰਦਰਾਂ ਕਾਫੀ ਵੱਡੀਆਂ ਇਹਨਾਂ ਦੀਆਂ।
ਹਾਂਜੀ, ਆਹ ਇਹਦੀ ਭੈਣ ਆ ਜੀ।
ਠੀਕ ਆ।
ਹਾਂਜੀ, ਇਹ ਨਿੱਕੀ ਹੁੰਦੀ ਜਦੋਂ ਮੈਂ ਗਝਾਈ ਢਾਂਗੀ ਲਾਈ ਆ ਤੇ ਇਹ ਲਾ ਲਾ ਵੀ ਸਵੇਰ ਨੂੰ 7 ਵਜੇ ਛੱਡੀ, ਸ਼ਾਮ ਦੇ 5 ਵਜੇ ਵਜਾਉਂਦਾ ਸੀ, ਬੱਚਾ ਵੀ ਵਜਾਉਂਦਾ ਸੀਗਾ ਜੀ।
ਅੱਛਾ।
ਹਾਂਜੀ, ਇਹਦੀ ਲੈਣ ਆ ਜੀ।
ਬਹੁਤ ਉਡਾਵੇ ਆ ਹੈਂ।
ਹਾਂਜੀ, ਉਹ ਟੀਰੀ ਆ, ਹੌਲੀ ਹੌਲੀ ਅੱਖਾਂ ਚਿੱਟੀਆਂ ਕਰੀ ਜਾਂਦੀ ਆ।
ਹਾਂ, ਬਾਹਰੋਂ ਥੋੜੀ ਬਹੁਤ ਤੜਕ ਤੁੜਕ ਹੋਊਗੀ ਇਹਨਾਂ 'ਚ।
ਹਾਂਜੀ, ਤੇ ਆਹ ਕਬੂਤਰੀ ਆਪਣੇ ਪੁਰਾਣੇ ਬਿੰਦਰ ਪੂਲੇ ਵਾਲਿਆਂ ਚੋਂ ਆ ਜੀ।
ਠੀਕ ਆ, ਲਾਲ ਚੀਨੀ।
ਹਾਂਜੀ, ਇਹ 2016 ਦੇ ਵਿੱਚ ਫਸਟ ਰਹੀ ਸੀਗੀ ਜੀ, ਇਹ ਮੰਗੇ ਕੀ ਪਿੰਡ।
ਠੀਕ ਆ। ਮੰਗੇ ਕੀ।
ਹਾਂਜੀ, ਆਹ ਲਾਲ ਚੀਨੀ ਜਿਹੜੀ।
ਮੈਂ ਸਮਝ ਗਿਆ ਗੱਲ।
ਹਾਂਜੀ, ਇਹ ਬਿੰਦਰ ਪੂਲੇ ਤੋਂ ਆਇਆ ਸੀ ਜੋੜਾ ਜੀ।
ਠੀਕ ਆ ਜੀ।
ਹਾਂਜੀ, 2008 ਦੀ ਗੱਲ ਹੋਣੀ ਆ ਜੀ।
ਸਹੀ ਆ।
ਤੇ ਉਹਦੀ ਧੀ ਆ ਜੀ ਉਹ ਜੋੜੇ ਦੀ।
ਬਹੁਤ ਸੋਹਣਾ ਜੀ।
ਇਹ ਟੈਗ 'ਚ ਆ ਗਈ ਸੀ ਬਾਅਦ 'ਚ, ਉਹਦਾ ਬੱਚੇ ਕੱਢਦੀ ਆ। ਇਹਦੀ ਧੀ ਰੱਤੀ ਆ ਜੀ ਆਹ।
ਅੱਛਾ, ਉਹ ਰੱਤੀ ਇੰਨੀ ਅੱਗੇ ਕੱਢੀ।
ਹਾਂਜੀ,
ਆਹੋ ਬਾਈ, ਕੱਢਦੇ ਆ ਫਿਰ ਰੱਤੇ ਲਾਲ ਚੀਨੇ ਰੱਤੇ ਕੱਢਦੇ ਤੇ ਰੱਤੇ ਲਾਲ ਚੀਨੇ ਕੱਢੀ ਜਾਂਦੇ ਆ।
ਹਾਂ, ਹਾਂਜੀ ਹਾਂਜੀ, ਤੇ ਇਹਦੀ ਧੀ ਉਹ ਰੱਤੀ ਆ ਜੀ।
ਇਹ ਚੀਜ਼ ਹੈਗੀ ਆ। ਬਿਲਕੁਲ ਬਿਲਕੁਲ। ਆੜੀ ਥੱਲੇ ਬਾਈ ਜੀ ਰੱਤੀ ਬੈਠੀ ਆ, ਇਹ ਇਹਦੀ ਧੀ ਆ ਲਾਲ ਚੀਨੀ ਦੀ।
ਹਾਂਜੀ
ਇਹ ਦੇਖ ਲਓ। ਬਹੁਤ ਵਧੀਆ ਸ਼ੌਂਕ ਭਾਜੀ, ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋਹਣੇ ਕਬੂਤਰ ਆ ਬਾਈ।
ਹਾਂਜੀ, ਆਹ ਗੁਲਾਬ ਭਾ ਨੇ ਕਰਨਾਣੇ ਵਾਲੇ ਨੇ ਆਪਾਂ ਨੂੰ ਗਿਫਟ ਕੀਤੀ ਜੀ ਐਤਕੀ ਕਬੂਤਰੀ।
ਆ ਪੁੰਨੂ ਵਾਲੀ।
ਹਾਂਜੀ, ਆਹ ਜੌਂਸੀ ਜਿਹੜੀ ਆ, ਇਹ ਗੁਲਾਬ ਭਾ ਨੇ ਆਪਾਂ ਨੂੰ ਗਿਫਟ ਕੀਤੀ ਸੀ ਐਤਕੀ।
ਆ ਲਓ ਬਾਈ। ਹਾਂਜੀ ਹਾਂਜੀ। ਸਹੀ ਆ।
ਹਾਂਜੀ, ਉਹਦੇ ਸਭ ਤੋਂ ਵੱਧ ਇਹ ਉੱਡਦੀ ਸੀ ਕਬੂਤਰੀ ਜੀ ਘਰੇ ਐਸ ਸੀਜ਼ਨ ਦੀ।
ਠੀਕ ਆ, ਘਰੇ। ਅੱਛਾ। ਠੀਕ ਆ ਜੀ।
ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ, ਮੈਂ ਕਿਹਾ ਕਿ ਵਧੀਆ ਜੀ ਕਬੂਤਰੀ ਦੇ ਉਹਨੂੰ। ਫਿਰ ਮੈਨੂੰ ਸਭ ਤੋਂ ਵਧੀਆ ਕਹਿੰਦਾ ਆਹੀ ਉੱਡਦੀ ਸੀ। ਤੇ ਆਪਣੇ ਕੋਲ ਬੱਚੇ ਵੀ ਉੱਡਦੇ ਆ ਜੀ ਇਹਦੇ।
ਨਹੀਂ, ਹੈ ਹੀ ਚੰਗੀ ਆ ਭਾਜੀ, ਹੈ ਹੀ ਚੰਗੀ ਆ।
ਹਾਂਜੀ, ਤੇ
ਇਹਦੇ ਨਾਲ ਦੀ ਸੇਮ ਕਲਸਰੀ ਆਪਾਂ ਘਰ ਵਾਲੀ ਬਾਜੀ ਜਾਕਾਂ ਛੱਡੀ ਦੀ ਸੀ ਇੱਕ।
ਆਹ ਆ ਆਪਾਂ ਜਦੋਂ ਫੋਨ ਤੇ ਵੀ ਗੱਲਬਾਤ ਹੁੰਦੀ ਸੀ, ਦੱਸਦਾ ਹੁੰਦਾ ਸੀ ਮੇਰੀ ਆਹ ਕਬੂਤਰੀ ਬਹੁਤ ਉੱਡਦੀ ਆ।
ਸਹੀ ਆ।
ਉਹੀ ਕਬੂਤਰੀ ਆਪਾਂ ਨੂੰ ਉਹਨੇ ਦੇ ਦਿੱਤੀ ਜੀ।
ਸਹੀ ਆ ਭਾਜੀ, ਸੋਹਣੀ ਆ ਕਬੂਤਰੀ।
ਹਾਂਜੀ ਹਾਂਜੀ
ਵਧੀਆ ਉੱਡਦੇ ਆ ਕਾਲਸਰੇ ਆ ਜਿਹੜੇ।
ਹਾਂਜੀ, ਉਹੀ ਰੰਗ ਲਾਇਆ ਉਹਨੇ ਆ ਲੱਗਾ ਹੋਇਆ ਥੱਲੇ।
ਹਾਂ, ਛੋਟੀ ਹੀ ਆ ਬਿਲਕੁਲ, ਹਨਾ?
ਹਾਂਜੀ, ਇਹਦੇ ਚਾਰ ਬੱਚੇ ਬਣਾਏ ਆਪਾਂ ਤੇ ਜੌਂਸਰੇ ਆ ਜੀ ਚਾਰੇ ਹੀ, ਚਿੱਟੀਆਂ ਦੇ ਵੀ ਖੱਟੀਆਂ ਦੇ ਜੀ।
ਚਾਰੇ ਜੌਂਸਰ।
ਹਾਂਜੀ।
ਸਹੀ ਆ, ਬਹੁਤ ਸੋਹਣੇ ਪਰਿੰਦੇ ਆ ਜੀ। ਤੇ ਤੁਸੀਂ ਐਡਵਾਂਸ ਐਂਟਰੀ ਤਾਂ ਨਹੀਂ ਕੋਈ ਦਿੱਤੀ ਅਜੇ ਤੱਕ?
ਨਹੀਂ ਜੀ, ਐਡਵਾਂਸ ਜੀ ਆਪਾਂ ਬਰਖਲਾਫ ਆ ਜੀ, ਐਡਵਾਂਸ ਨਹੀਂ ਚਾਹੀਦੀ ਐਂਟਰੀ ਜੀ।
ਉਹ ਸਾਰੇ ਹੁਣ ਇਹੀ ਆ ਜਾ ਕੇ ਮਾਰਚ ਵਿੱਚ ਠੀਕ ਆ, ਮਾਰਚ ਵਿੱਚ ਠੀਕ ਆ ਜੀ, ਉਹ ਸਾਰਿਆਂ ਨੂੰ ਵਧੀਆ ਹੈਗਾ ਆ।
ਹਾਂਜੀ, ਮਾਰਚ ਵਿੱਚ ਲਾਗੇ ਜਾ ਕੇ ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ
ਨਾਲੇ ਆਪਣੇ ਏਰੀਆ ਦੇ ਵਿੱਚ ਜਿਹੜੀਆਂ ਹੈਗੀਆਂ ਬਾਜ਼ੀਆਂ ਜਿਹੜੀਆਂ ਉਨੀਆਂ ਕੀ ਹੁੰਦੀਆਂ ਹਿਸਾਬ ਦੀਆਂ ਹੀ, ਤੇ ਮਤਲਬ ਵਧੀਆ ਹੋ ਜਾਂਦੀਆਂ।
ਹਾਂਜੀ ਹਾਂਜੀ। ਆਹ ਫੁੱਲ ਟੈਂਕੀ ਲੱਗਾ ਆ।
ਹਾਂਜੀ ਹਾਂਜੀ।
ਹਾਂਜੀ
ਬਾਕੀ ਬਾਈ ਇਹ ਸਾਬੀ ਭਾਜੀ ਦੇ ਕਬੂਤਰ ਤੇ ਤੁਹਾਨੂੰ ਛੋਟੇ ਬੱਚੇ ਹੈਗੇ ਆ ਭਾਜੀ ਹੁਣਾਂ ਦੇ, ਉਹ ਵੀ ਤੁਹਾਨੂੰ ਕਰਾਉਂਦੇ ਆ ਸ਼ੌਂਕ, ਦਿਖਾ ਦਿੰਦੇ ਆ ਬਾਈ ਜਿਹੜੇ ਇੱਧਰ ਹੈਗੇ ਨੇ ਦੂਸਰੇ ਖੁੱਡਿਆਂ ਦੇ ਵਿੱਚ। ਆਹ ਲਓ ਬਾਈ, ਆਹ ਨਵੇਂ ਬੱਚੇ ਆ ਛੋਟੇ ਭਾਜੀ ਹੁਣਾਂ ਦੇ।
ਹਾਂਜੀ ਹਾਂਜੀ
ਲਓ ਬਾਈ, ਅੰਦਰ ਨੂੰ ਖੁੱਲਦਾ।
ਹਾਂਜੀ, ਅੰਦਰ ਨੂੰ ਅੰਦਰ।
ਆਹ ਦੇਖੋ ਸਾਂਭ ਸੰਭਾਲ ਬੜੀ ਭਾਜੀ ਹੁਣਾਂ ਦੀ। ਆਹ ਕਰੋ ਸ਼ੌਂਕ ਬਾਈ। ਇਹ ਲਾ ਲਏ ਟਾਂਗਿਆਂ ਦੇ ਭਾਜੀ?
ਹਾਂਜੀ, ਲੱਗੇ ਹੀ ਆ ਜੀ, ਇੱਕ ਦੋ ਹੀ ਆ ਨਵੇਂ, ਬਾਕੀ ਲੱਗੇ ਆ ਸਾਰੇ।
ਇਹ ਲੱਗੇ ਦੇ। ਸਹੀ ਆ, ਸਹੀ ਆ।
ਹਾਂਜੀ ਹਾਂਜੀ।
ਓਹੋ, ਬਾਹਲੇ ਸੋਹਣੇ ਆ। ਆਹ ਲਓ ਬਈ ਮਿੱਤਰੋ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ। ਸਾਬੀ ਭਾਜੀ ਤੱਲਣ ਵਾਲੇ, ਇਹ ਉਹਨਾਂ ਦੇ ਕਬੂਤਰ ਆ। ਇੱਕ ਚੀਜ਼ ਫੇਰ ਦੱਸ ਦਈਏ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਕੋਈ ਵੀ ਬੰਦਾ ਫੋਨ ਨੰਬਰ ਨਾ ਮੰਗੇ, ਸੇਲ ਨਹੀਂ ਹੈਗੇ, ਠੀਕ ਆ, ਵਿਕਾਊ ਨਹੀਂ ਹੈਗੇ ਮੇਰੇ ਵੀਰ, ਸਿਰਫ ਤੁਹਾਡੇ ਸ਼ੌਂਕ ਦੇ ਲਈ ਮੇਰੇ ਭਰਾ। ਫੇਰ ਇੱਕ ਵਾਰ ਦੱਸ ਦਈਏ, ਸਾਡੀ ਕੋਸ਼ਿਸ਼ ਹੁੰਦੀ ਹੈ ਜਿੱਥੇ ਜਾਈਦਾ ਤੁਹਾਨੂੰ ਸ਼ੌਂਕ ਕਰਾਈਦਾ, ਕੁਝ ਨਵਾਂ ਦੇਖਣ ਨੂੰ, ਕੁਝ ਨਵਾਂ ਸਿੱਖਣ ਨੂੰ ਮਿਲ ਜਾਂਦਾ ਜਿੱਥੇ ਵੀ ਜਾਈਦਾ ਆ, ਠੀਕ ਹੈ ਜੀ। ਤੇ ਇਹ ਹੈਗਾ ਸਾਬੀ ਤੱਲਣ ਵਾਲੇ ਭਾਜੀ ਹੁਣਾਂ ਦਾ ਸ਼ੌਂਕ। ਬਹੁਤ ਸੋਹਣੇ ਸੋਹਣੇ ਪਰਿੰਦੇ ਨੇ, ਮਿਹਨਤਾਂ ਕੀਤੀਆਂ ਨੇ ਬਾਈ ਇੱਕ ਇੱਕ ਬੱਚਾ ਪਲਾਉਣ ਤੇ, ਇੱਕ ਬੱਚੇ ਤੇ 2-3 ਹਜ਼ਾਰ ਰੁਪਏ ਖਰਚਾ ਆ ਜਾਂਦਾ ਜੇ ਵਧੀਆ ਤਰੀਕੇ ਨਾਲ ਪਲਾਉਣਾ ਆ, ਕਿਉਂਕਿ ਇਹਨਾਂ ਨੂੰ ਰਾਸ਼ਨ ਹੀ ਬਹੁਤ ਮਹਿੰਗਾ ਪੈਂਦਾ ਆ, ਔਰ ਦਿਹਾੜੀਆਂ ਜਿਹੜੀਆਂ ਟੁੱਟਦੀਆਂ ਨਾ ਉਹ ਵੱਖਰੀਆਂ ਆ ਨਾਲ, ਕਿਉਂਕਿ ਇੱਕ ਬੰਦਾ ਇਹਨਾਂ ਤੇ ਹੀ ਰਹਿੰਦਾ ਜਿਸਲੇ ਇਹਨਾਂ ਨੂੰ ਪਾਲਦਾ ਆ।
ਇਹ ਢਾਂਗੀ ਲਾਉਣੀ ਜ਼ਿਆਦਾ ਜੀ, ਢਾਂਗੀ ਲਾਉਣੀ ਔਖੇ ਆ ਜੀ।
ਭਾਜੀ ਜਿਹੜੇ ਢਾਂਗੀ ਲਾਉਣੇ, ਉਹੀ ਤੇ ਗੱਲ ਆ ਵੀ ਇਹਨਾਂ ਤੇ ਬਹੁਤ ਖਰਚਾ ਹੁੰਦਾ, ਬਹੁਤ ਮਿਹਨਤ ਮੰਗਦੇ ਆ ਸਾਰੇ।
ਇੱਕ ਬੱਚਾ ਵੀ ਉਰੇ ਪਰੇ ਪੈ ਗਿਆ, ਸਾਰਾ ਦਿਨ ਵੇਟ ਕਰਨੀ ਪੈਂਦੀ ਆ ਜੀ ਉਹਦੀ।
ਬਸ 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 ਬਸ। ਤੇ ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਭਾਜੀ ਦਾ ਸ਼ੌਂਕ ਦੱਸਿਓ ਜ਼ਰੂਰ। ਤੇ ਆਪਣਾ ਚੈਨਲ ਬਾਈ Virat Pigeon Club, ਇਹਨੂੰ ਕਰਿਓ ਸਬਸਕ੍ਰਾਈਬ, ਤੇ ਨਵੀਂ ਵੀਡੀਓ ਲੈ ਕੇ ਮਿੱਤਰੋ ਮਿਲਦੇ ਹਾਂ ਬਹੁਤ ਛੇਤੀ। ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।